ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ, ਪਿੰਡ ਗੁਰੂਸਰ। ਗੁਰੂ ਸਾਹਿਬ ਦੇ ਜੀਵਨ ਦੇ ਵਿੱਚ ਜੋ ਅਸੀਂ ਲਹਿਰਾ ਦੀ ਲੜਾਈ ਪੜ੍ਹਦੇ ਹਾਂ, ਉਹ ਇਸੇ ਸਥਾਨ 'ਤੇ ਹੋਈ ਸੀ। ਕਾਬਲ ਦੀਆਂ ਸੰਗਤਾਂ ਸੇਠ ਕਰੋੜੀ ਮੱਲ ਜੀ ਦੇ ਨਾਲ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਗੁਰੂ ਹਰਗੋਬਿੰਦ ਜੀ ਸਾਹਿਬ ਦੇ ਲਈ ਦੋ ਘੋੜੇ ਆ ਜਿਹੜੇ ਉਹ ਲੈ ਕੇ ਆ ਰਹੀਆਂ ਸਨ। ਇਹ ਦੋ ਵਧੀਆ ਕਿਸਮ ਦੇ ਅਰਬੀ ਘੋੜੇ ਸਨ ਅਤੇ ਇਹਨਾਂ ਦਾ ਨਾਮ ਦਿਲਬਾਗ ਅਤੇ ਗੁਲਬਾਗ ਸੀ। ਤਾਂ ਰਸਤੇ ਦੇ ਵਿੱਚ ਕਹਿੰਦੇ ਆ ਮੁਗਲ ਫੌਜ ਨੇ ਇਹਨਾਂ ਨੂੰ ਘੇਰ ਲਿਆ ਅਤੇ ਉਹਨਾਂ ਘੋੜਿਆਂ ਨੂੰ ਖੋਹ ਲਿਆ। ਜਦੋਂ ਸੰਗਤਾਂ ਨੇ ਜਾ ਕੇ ਗੁਰੂ ਸਾਹਿਬ ਦੇ ਕੋਲ ਇਹ ਸ਼ਿਕਾਇਤ ਕੀਤੀ ਕਿ ਤੁਹਾਡੇ ਲਈ ਅਸੀਂ ਭੇਟਾ ਲੈ ਕੇ ਆ ਰਹੇ ਸੀ ਦੋ ਘੋੜੇ, ਉਹ ਮੁਗਲ ਫੌਜਾਂ ਨੇ ਖੋਹ ਲਏ, ਤਾਂ ਗੁਰੂ ਸਾਹਿਬ ਨੇ ਸੰਗਤਾਂ ਨੂੰ ਕਿਹਾ ਕਿ ਤੁਹਾਡੀ ਭੇਟਾ ਤਾਂ ਉਦੋਂ ਹੀ ਪ੍ਰਵਾਨ ਹੋ ਗਈ ਸੀ ਜਦੋਂ ਤੁਸੀਂ ਘਰ ਤੋਂ ਚੱਲੇ ਸੀ। ਤਾਂ ਕਹਿੰਦੇ ਆ ਕਿ ਇਸ ਤੋਂ ਬਾਅਦ ਗੁਰੂ ਸਾਹਿਬ ਨੇ ਬਿਧੀ ਚੰਦ, ਭਾਈ ਬਿਧੀ ਚੰਦ ਜੀ ਨੂੰ ਥਾਪਣਾ ਦੇ ਕੇ ਭੇਜਿਆ ਅਤੇ ਉਹ ਘੋੜੇ ਵਾਪਸ ਕਰਵਾਏ ਦੋਨੋਂ।
ਇਹ ਲੰਗਰ ਹਾਲ
ਇਹ ਸੁਣ ਕੇ ਮੁਗਲ ਬਾਦਸ਼ਾਹ ਸ਼ਾਹਜਹਾਂ ਨੂੰ ਅੱਗ ਲੱਗ ਗਈ ਅਤੇ ਉਹਨੇ ਲੱਲਾ ਬੇਗ ਨੂੰ 35,000 ਫੌਜ ਦੇ ਕੇ ਗੁਰੂ ਸਾਹਿਬ ਨਾਲ ਜੰਗ ਲੜਨ ਦੇ ਲਈ ਭੇਜਿਆ।
ਜਿੱਥੇ ਵੀ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਿੱਥੇ ਵੀ ਗੁਰਦੁਆਰਾ ਸਾਹਿਬ ਹੁੰਦਾ, ਉੱਥੇ ਨਿਸ਼ਾਨੀ ਹੁੰਦੀ ਹੈ, ਦੋ ਨਿਸ਼ਾਨ ਸਾਹਿਬ, ਮੀਰੀ ਤੇ ਪੀਰੀ ਦੇ
ਅਤੇ ਇਹੀ ਉਹ ਸਥਾਨ ਹੈ ਜਿੱਥੇ ਉਹ ਜੰਗ ਹੋਈ ਸੀ ਅਤੇ ਇਸ ਜੰਗ ਦੇ ਵਿੱਚ ਗੁਰੂ ਸਾਹਿਬ ਦੀ ਜਿੱਤ ਹੋਈ ਸੀ।
ਦੋ ਨਿਸ਼ਾਨ ਸਾਹਿਬ
ਸੋ ਇਹ ਸੰਖੇਪ ਦੇ ਵਿੱਚ ਇਤਿਹਾਸ ਇਸ ਗੁਰਦੁਆਰਾ ਸਾਹਿਬ ਨਾਲ ਸੰਬੰਧਿਤ ਜੋ ਦੱਸਿਆ। ਇਸ ਜਗ੍ਹਾ ਦੇ ਉੱਪਰ ਸ਼ਹੀਦ ਸਿੰਘਾਂ ਦਾ ਸੰਸਕਾਰ ਗੁਰੂ ਸਾਹਿਬ ਨੇ ਆਪਣੇ ਹੱਥੀਂ ਕੀਤਾ ਸੀ ਅਤੇ ਇੱਥੇ ਹੀ ਇੱਕ ਉਹ ਬੇਰੀ ਵੀ ਮੌਜੂਦ ਹੈ ਅੱਜ ਵੀ, ਜਿੱਥੇ ਗੁਰੂ ਸਾਹਿਬ ਨੇ ਘੋੜੇ ਬੰਨ੍ਹੇ ਸਨ। ਸੋ ਇਹ ਜਗ੍ਹਾ ਹੈ, ਉਹ ਅਸਥਾਨ ਹੈ
ਉੱਧਰ ਹੈ ਪਿੱਛੇ।
ਜਿੱਥੇ ਲਗਭਗ 450 ਤੋਂ 500 ਸਾਲ ਪੁਰਾਣੇ ਦਰੱਖਤ ਅੱਜ ਵੀ ਮੌਜੂਦ ਨੇ ਅਤੇ ਉਹ ਬੇਰੀ ਵੀ ਅੱਜ ਮੌਜੂਦ ਹੈ ਜਿਸ ਨਾਲ ਗੁਰੂ ਸਾਹਿਬ ਨੇ ਘੋੜੇ ਬੰਨ੍ਹੇ ਸਨ। ਉਹ ਸਾਹਮਣੇ ਜੋ ਬੇਰੀ ਤੁਸੀਂ ਦੇਖ ਰਹੇ ਹੋ,
ਨਿਸ਼ਾਨ ਸਾਹਿਬ।
ਉਹੀ ਉਹ ਬੇਰੀ ਹੈ।
ਹਾਂ, ਇੱਥੇ ਘੋੜੇ ਬੰਨੇ ਸੀ ਬੇਰੀ ਦੇ ਨਾਲ ਛੇਵੇਂ ਪਾਤਸ਼ਾਹ ਜੀ ਨੇ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੇ ਘੋੜੇ ਬੰਨੇ ਸੀ ਇਸ ਬੇਰੀ ਨਾਲ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦੇਖੋ ਤੁਸੀਂ ਇਹ ਪੁਰਾਣੀ ਬੇਰੀ ਉਸੇ ਤਰ੍ਹਾਂ।
ਨਾ ਹੋਤੀ ਅੰਬਰਸਰ।